ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਅੱਜ ਮੈਂ ਪਹੁੰਚਿਆ ਹੈਗਾ ਵਾਂ ਅੱਡਾ ਸਰਾਂ ਵਿਖੇ ਔਰ ਮੈਂ ਪਹੁੰਚਿਆ ਜੀ ਭਾਗੀਆਂ ਵਾਲਿਆਂ ਦੀ ਜਿਹੜੀ ਇਹ ਟੇਲਰ ਦੀ ਦੁਕਾਨ ਹੈਗੀ ਹੈ ਜੀ। ਔਰ ਤੁਸੀਂ ਦੇਖ ਸਕਦੇ ਹੋ ਭਾਗੀਆਂ ਵਾਲੇ ਆਰ ਕੇ ਟੇਲਰ ਜਿਹੜੇ ਆ ਔਰ ਉਹਨਾਂ ਦੇ ਜਿਹੜੇ ਕੱਪੜੇ ਵਿਦੇਸ਼ਾਂ ਤੱਕ ਜਿਹੜੇ ਜਾਂਦੇ ਹੈਗੇ ਆ। ਔਰ ਇਹਨਾਂ ਤੁਸੀਂ ਦੇਖ ਸਕਦੇ ਹੋ ਕਿ ਆਰ ਕੇ ਟੇਲਰ ਦਾ ਜਿਹੜਾ ਬੋਰਡ ਲੱਗਿਆ ਹੈਗਾ, ਇੱਥੇ pant shirt ਤੇ ਕੁੜਤੇ ਪਜਾਮੇ ਦੀ ਸਿਲਾਈ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਔਰ ਇਨ- ਇਹਨਾਂ ਦੇ ਜਿਹੜੇ ਕੱਪੜੇ ਸਿੰਤੇ ਜਿਹੜੇ ਆ ਬਹੁਤ ਮਸ਼ਹੂਰ ਹੈਗੇ ਆ ਔਰ ਲਾਗੇ ਲਾਗੇ ਦੇ ਏਰੀਏ ਦੇ ਲੋਕ ਇਹਨਾਂ ਕੋਲ ਕੱਪੜੇ ਸਮਾਉਣ ਆਉਂਦੇ ਹੈਗੇ ਆ। ਔਰ ਇਹਨਾਂ ਦੀ ਆਹ ਪੌੜੀਆਂ ਜਾਂਦੀਆਂ ਹੈਗੀਆਂ ਉੱਪਰ ਚੜ੍ਹ ਕੇ ਇਹਨਾਂ ਦੀ ਜਿਹੜੀ ਸ਼ਾਪ ਹੈਗੀ ਆ। ਪਰ ਮੈਂ ਚੱਲਿਆ ਹੈਗਾ ਉੱਪਰ ਔਰ ਉਹਨਾਂ ਉਹਨਾਂ ਦੇ ਓਨਰ ਨਾਲ ਕਰਦਾ ਗੱਲਬਾਤ ਵੀ ਕਿਹੜੀ ਕਿਹੜੇ ਮਤਲਬ ਕਿ ਕੱਪੜੇ ਉਸ ਲੋਕਾਂ ਨੂੰ ਸੀ ਕੇ ਦਿੰਦੇ ਹੈਗੇ ਆ। ਤਾਂ ਆਜੋ ਆਪਾਂ ਚੱਲਦੇ ਹਾਂ ਉੱਪਰ। ਸੋ ਮੈਂ ਆ ਗਿਆ ਹੈਗਾ ਉੱਪਰ ਚੁਬਾਰੇ ਵਿੱਚ, ਤੁਸੀਂ ਦੇਖ ਸਕਦੇ ਹੋ ਉੱਪਰ ਆਰ ਕੇ ਟੇਲਰ ਦਾ ਬੋਰਡ ਲੱਗਿਆ ਹੈਗਾ ਆ, ਭਾਗੀਆਂ ਵਾਲਿਆਂ ਦਾ ਜਿਹੜਾ ਇਹ ਸ਼ਾਪ ਹੈਗੀ ਆ। ਔਰ ਕੰਮ ਇਹਨਾਂ ਦੇ ਕੰਮ ਤਸੱਲੀ ਬਖਸ਼ ਆ। ਮੈਂ ਚੱਲਦਾ ਅੰਦਰ ਤੇ ਮੈਂ ਕਰਦਾ ਉਹਨਾਂ ਦੇ ਓਨਰ ਨਾਲ ਗੱਲਬਾਤ। ਚਲੋ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਆਹ ਮਾਈਕ ਲਾ ਲਓ ਜੀ।
ਲਓ ਜੀ, ਲਓ ਜੀ, ਲਓ।
ਹੋਰ ਵੀਰ ਜੀ ਕਿੱਦਾਂ, ਠੀਕ ਠਾਕ ਜੀ?
ਸ਼ੁਕਰ ਆ, ਸ਼ੁਕਰ ਆ ਮਹਾਰਾਜ ਦੇ ਬੜੇ।
ਸੋ ਵੀਰ ਜੀ ਮੈਂ ਤੁਹਾਡੇ ਕੋਲ ਜਾਣਕਾਰੀ ਲੈਣੀ ਸੀ, ਤੁਸੀਂ ਮਤਲਬ ਕਿ ਤੁਹਾਡਾ ਨਾਮ ਬੜਾ ਆ ਆਰ ਕੇ ਟੇਲਰ ਸੁਣਿਆ ਸੀਗਾ ਆਪਾਂ, ਔਰ ਦੂਰੋਂ ਦੂਰੋਂ ਤੁਹਾਡੇ ਕੋਲ ਲੋਕ ਕੱਪੜੇ ਸਮਾਉਣ ਆਉਂਦੇ ਹੈਗੇ ਆ। ਤੁਹਾਡੇ ਕੱਪੜਿਆਂ ਦੀ ਵਿਦੇਸ਼ਾਂ ਤੱਕ ਵੀ ਮੰਗ ਹੈਗੀ ਹੈ ਨਾ।
ਬਿਲਕੁਲ।
ਤੇ ਇਹ ਸਾਨੂੰ ਦੱਸੋ ਵੀ ਮਤਲਬ ਕਿ ਕਦੋਂ ਕੰਮ ਸ਼ੁਰੂ ਕੀਤਾ, ਕਿੱਦਾਂ ਦਾ ਕੰਮ ਕਰਕੇ ਦਿੰਦੇ ਹੈਗੇ?
ਕੰਮ ਤਾਂ ਭਾਜੀ ਬਹੁਤ ਦੇਰ ਦਾ ਸ਼ੁਰੂ ਕੀਤਾ ਵੈਸੇ, ਤੇ ਫਿਲਹਾਲ ਮੈਂ ਕੁਛ ਟਾਈਮ ਸਾਊਦੀ ਅਰਬ ਵੀ ਲਾ ਆਇਆ ਇਸੇ ਸਿਲਸਿਲੇ 'ਚ, ਉੱਥੇ ਵੀ ਸਿਲਾਈ ਕੀਤੀ ਹੈ ਭਾਜੀ।
ਜੀ। ਜੀ। ਅੱਛਾ, ਉੱਥੇ ਵੀ ਸਿਲਾਈ ਕਰਕੇ ਆਏ? ਜੀ।
ਫਿਰ ਮੈਂ ਇੱਥੇ ਜੀ ਦੋ ਹਜ਼ਾਰ ਤੇਰਾਂ ਦੇ ਵਿੱਚ ਆਇਆ ਸੀ।
ਜੀ।
ਬਸ ਬਹਿੰਦੇ ਸਾਰ ਹੀ ਜੀ ਮਹਾਰਾਜ ਦੀ ਕਿਰਪਾ ਹੋ ਗਈ, ਕੰਮਕਾਰ ਵਧੀਆ, ਬਾਕੀ ਤਸੱਲੀ ਵਾਲਾ ਕੰਮ ਕਰਕੇ ਦੇਈਦਾ ਭਾਜੀ, ਕੋਈ ਜਲਦਬਾਜ਼ੀ ਨਹੀਂ।
ਜੀ। ਜੀ। ਉਹ ਤੇ ਆਪਾਂ ਆਪਣੇ ਮੈਂ ਆਪਣੇ ਦਰਸ਼ਕ ਨੂੰ ਦੱਸ ਹੀ ਦਿੰਦਾ ਕਿ ਜਿਹੜੇ ਆਰ ਕੇ ਟੇਲਰ ਦਾ ਨਾਮ ਇਹਨਾਂ ਦਾ ਕਾਫੀ ਹੈਗਾ ਆ ਔਰ ਵਿਦੇਸ਼ਾਂ ਤੱਕ ਜਿਹੜੀ ਇਹਨਾਂ ਦੇ ਕੱਪੜਿਆਂ ਦੀ ਜਿਹੜੀ ਮੰਗ ਹੈਗੀ ਆ। ਔਰ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਤੁਸੀਂ ਦਿਖਾ ਵੀ ਸਕਦੇ ਆ, ਆ ਇਹਨਾਂ ਦਾ ਜਿਹੜਾ ਖਾਤਾ ਖੁੱਲ੍ਹਾ ਪਿਆ ਹੈਗਾ ਇੱਥੇ ਲਿਖਿਆ, ਤੁਸੀਂ ਦੇਖ ਸਕਦੇ ਆ ਯੂ ਐਸ ਏ। ਆ ਦੂਸਰਾ ਵੀ ਦਿਖਾ ਦਿਓ ਨੀਚੇ ਜਿਹੜਾ ਲਿਖਿਆ। ਔਰ ਜੇ ਵੱਡੇ ਵੱਡੇ ਮੁਲਕਾਂ ਤੱਕ ਜਿਹੜੇ ਇਹਨਾਂ ਦੇ ਕੱਪੜਿਆਂ ਦੇ ਜਿਹੜੇ ਆਰਡਰ ਜਾਂਦੇ ਹੈਗੇ ਆ। ਸੋ ਭਾਜੀ ਇਹ ਮੈਨੂੰ ਦੱਸੋ ਵੀ ਅੱਜ ਕੱਲ੍ਹ ਮਤਲਬ ਕਿ ਕਸਟਮਰ ਦੀ ਕਿੱਦਾਂ ਦੀ ਡਿਮਾਂਡ ਹੈਗੀ? ਕਸਟਮਰ ਇਹ ਰੈਡੀਮੇਡ ਵੀ ਜਿੱਦਾਂ ਬਹੁਤ ਬਹੁਤ ਚੱਲਦਾ ਹੈਗਾ, ਪਰ ਲੋਕ ਫਿਰ ਵੀ ਇਹਨੂੰ ਤਰਜੀਹ ਦੇ ਰਹੇ ਹੈਗੇ, ਇਹਦਾ ਕੀ ਕਾਰਨ ਹੈਗਾ? ਕਿੱਦਾਂ ਮਤਲਬ ਤੁਹਾਡੇ ਕਸਟਮਰ ਆਉਂਦੇ ਹੈਗੇ?
ਭਾਜੀ ਇੱਦਾਂ ਜਿੱਦਾਂ ਹੁਣ ਕੋਈ ਸ਼ਰਟ ਜਾਂ ਪੈਂਟ ਰੈਡੀਮੇਡ ਵੀ ਲੈ ਲੈਂਦਾ, ਉਹ ਕਿਸੇ ਬੰਦੇ ਤੇ ਸੈੱਟ ਆਉਂਦੀ ਨਹੀਂ ਤਾਂ ਸੈੱਟ ਕਰਾਉਣੀ ਪੈਂਦੀ ਹੈ।
ਜੀ। ਜੀ। ਫਿਟਿੰਗ ਨਹੀਂ ਸਹੀ ਆਉਂਦੀ।
ਕੋਈ ਕਹੂਗਾ ਖੁੱਲ੍ਹੀ ਫਿਟਿੰਗ ਨਹੀਂ ਸਹੀ, ਉਹ ਫੇਰ ਦਰਜੀ ਕੋਲ ਜਾਣਾ ਪੈਂਦਾ।
ਜੀ।
ਫਿਰ ਕਈ ਬੰਦੇ ਹੈਗੇ ਪੜ੍ਹੇ ਲਿਖੇ, ਜਿੱਦਾਂ ਹੁਣ ਟੀਚਰ ਹੋ ਗਏ, ਹੋਰ ਕੋਈ ਬੰਦੇ ਜਿਹੜੇ ਸ਼ੌਂਕ ਨਾਲ ਪਾਉਂਦੇ।
ਜੀ।
ਹੁਣ ਆਹ ਦੇਖੋ, ਆਹ ਕਿਸੇ ਟੀਚਰ ਦੀਆਂ ਦੋ ਸ਼ਰਟਾਂ, ਠੀਕ ਆ ਜੀ, ਪਰਫੈਕਟ ਬਣੀਆਂ ਅਗਲੇ ਦੇ ਨਾਪ।
ਜੀ।
ਇਹ ਦੋ ਹਜ਼ਾਰ ਸਤਾਰਾਂ ਦਾ ਬੰਦਾ ਮੇਰੇ ਨਾਲ ਟੱਚ ਆ ਜੀ, ਠੀਕ ਆ ਜੀ, ਉਸੇ ਹੀ ਨਾਪ ਤੇ ਮਤਲਬ ਬਣ ਰਿਹਾ ਕੰਮ ਉਹਦਾ।
ਜੀ। ਜੀ। ਜੀ।
ਤੇ ਬਾਕੀ ਹੁਣ ਗਾਂਹ ਤੋਂ ਗਾਂਹ ਟੈਕਨੋਲੋਜੀ ਦਾ ਯੁੱਗ ਆ ਜੀ, ਬਾਕੀ ਮਸ਼ੀਨੀ ਕਾਜ ਕਰੀਦੀ ਹੈ ਜੀ, ਮਸ਼ੀਨ ਰੱਖੀ ਆ ਆਪਾਂ ਕਾਜਾਂ ਵਾਲੀ।
ਜੀ। ਤੇ ਇੱਕ ਸਾਨੂੰ ਦੱਸੋ ਵੀ ਇਹ ਇਹਨਾਂ ਕੱਪੜਿਆਂ 'ਚ ਫਰਕ ਕੀ ਹੈਗਾ ਰੈਡੀਮੇਡ ਦੇ ਕੱਪੜੇ ਦੀ ਸਿਲਾਈ ਦਾ ਤੇ ਇਹਨਾਂ ਦੀ ਸਿਲਾਈ ਦਾ ਕੀ ਫਰਕ ਹੈ?
ਭਾਜੀ ਫਰਕ ਤਾਂ ਬਹੁਤ ਹੁੰਦਾ, ਇੱਕ ਚੀਜ਼ ਹੱਥੀਂ ਬਣਾਉਣੀ ਆਪੂ ਦੇਖ ਚਾਖ ਕੇ, ਇੱਕ ਪੀਸ ਕੱਟ ਕੇ ਦੇ ਦੇਣੇ, ਸਿੱਟ ਦੇਣੇ ਫਟਾਫਟ, ਤਗੜ ਤਗੜ ਹੋਈ ਜਾਣੀ।
ਬਿਲਕੁਲ ਜੀ, ਬਿਲਕੁਲ ਜੀ, ਜੀ ਬਿਲਕੁਲ।
ਫਰਕ ਤਾਂ ਹੁੰਦਾ ਨਾ ਇਹਨਾਂ ਚੀਜ਼ਾਂ ਦਾ।
ਫਿਰ ਸ- ਸਿਲਾਈ ਦਾ ਧਾਗਾ ਜਿਹਨਾਂ ਸੀਂਦੇ ਉਹਦਾ ਵੀ ਫਰਕ ਹੋਏਗਾ।
ਬਿਲਕੁਲ ਬਿਲਕੁਲ, ਹਰੇਕ ਚੀਜ਼ ਦਾ ਭਾਜੀ,
ਔਰ ਜਿਹੜੇ ਹੈਗੇ ਇਹਦੇ ਹੋ ਗਏ ਕਾਜ, ਕੀ ਕਹਿੰਦੇ ਇਹਨਾਂ ਨੂੰ?
ਕਾਜ, ਬਟਨ, ਕਾਫ, ਸਭ ਕੁਛ ਬਿਲਕੁਲ ਭਾਜੀ, ਉੱਤਮ ਕੁਆਲਿਟੀ ਰੱਖੀ ਦੀ, ਵਧੀਆ, ਕੋਈ ਧੋਖੇ ਵਾਲਾ ਕੰਮ ਨਹੀਂ।
ਹਾਂਜੀ, ਇਹਨਾਂ ਦਾ ਵੀ ਸਾਰਾ ਫਰਕ ਹੋਊਗਾ ਨਾ। ਜੀ ਜੀ ਜੀ।
ਜਿਹੜੀ
ਤੇ ਕਿ- ਕਿਹੜੇ ਕਿ- ਕਿੰਨੇ ਕਿਹੜੇ ਕਿਹੜੇ ਦੇਸ਼ਾਂ ਨੂੰ ਅਜੇ ਤੱਕ ਕੱਪੜੇ ਜਾ ਚੁੱਕੇ ਤੁਹਾਡੇ?
ਭਾਜੀ ਕਈ ਜਗ੍ਹਾ ਜਾਂਦੇ ਆ, ਜਿੱਦਾਂ ਹੁਣ ਆਹ ਤੁਸੀਂ ਨਾਪ ਦਿਖਾਇਆ ਹੀ ਹੈ ਇੱਕ ਅਮਰੀਕਾ ਦਾ,
ਹਾਂਜੀ, ਚਲੋ ਮੈਂ ਉਹ ਤਾਂ ਮੈਂ ਅਮਰੀਕਾ ਦਾ ਦੱਸਿਆ ਸੀਗਾ, ਯੂ ਐਸ ਏ ਦਾ। ਇਸ ਤੋਂ ਇਲਾਵਾ ਜਿਹੜੇ ਕੰਟਰੀ ਤੁਹਾਡੇ ਅੱਗੇ ਕੱਪੜੇ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿੱਥੇ ਕਿੱਥੇ ਜੀ।
ਯੂ ਐਸ ਭਾਜੀ ਕਈਆਂ ਦੇ ਜਾਂਦੇ ਆ, ਮੈਂ ਹੁਣ ਤੁਹਾਨੂੰ ਕੀ ਦੱਸਾਂ ਵੀ ਬਹੁਤ ਜ਼ਿਆਦਾ ਮਹਾਰਾਜ ਦੀ ਕਿਰਪਾ, ਮਤਲਬ ਕਈ ਪਾਸੇ ਜਾਂਦੇ ਆ, ਕਿਸੇ ਦਾ ਕੁਛ ਚਲਾ ਗਿਆ, ਕਿਸੇ ਦਾ ਕੁਛ ਚਲਾ ਗਿਆ, ਕਈਆਂ ਨਾਲ ਸਿੱਧੇ ਕੰਟੈਕਟ ਹੋ ਜਾਂਦਾ ਵੀ ਕੱਪੜਾ ਲੈ ਕੇ ਬਣਾ ਕੇ ਭੇਜ ਦਿਓ।
ਮਤਲਬ ਯਾਦ ਨਹੀਂ ਹੈਗੇ ਇੰਨੇ ਨਾਮ ਹੈਗੇ। ਹਾਂਜੀ ਜੀ। ਤੇ ਕਿਹੜੇ ਕਿਹੜੇ ਮਤਲਬ ਕਿ ਡਿਮਾਂਡ ਜਿਹੜੀ ਕਿਸ ਚੀਜ਼ ਦੀ ਸਿਲਾਈ ਦੀ ਅੱਜ ਕੱਲ੍ਹ ਆ ਰਹੀ ਹੈ?
ਭਾਜੀ ਆਪਣੇ ਕੋਲ ਤਾਂ ਜ਼ਿਆਦਾ ਕੁੜਤੇ ਪਜਾਮੇ ਦੀ ਆ ਵੀਰ, ਕਿਉਂਕਿ
ਜੀ। ਤੇ ਫਿਰ ਇਸ ਤੋਂ ਇਲਾਵਾ ਮਤਲਬ ਕਿ ਹੋਰ ਕਿਹੜੇ ਕਿਹੜੇ ਕੱਪੜੇ ਸੀਂਦੇ ਹੈਗੇ, ਸਿਲਾਈ ਕਰਦੇ?
ਭਾਈ ਜਿੱਦਾਂ ਬਾਸਕਟ ਹੋ ਗਈ ਤੇ ਕੋਟਾਂ ਦਾ ਕੰਮ ਵੀ ਕਰ ਲਈਦਾ, ਉਹ ਤਾਂ ਖੈਰ ਕਾਰੀਗਰ ਇਸ ਵੇਲੇ ਗਏ ਉਹ ਆ, ਆਉਣਗੇ ਤਾਂ ਫੇਰ ਸ਼ੁਰੂ ਕਰਾਂਗੇ।
ਜੀ ਜੀ।
ਫਿਲਹਾਲ ਕਰ ਲਈਦਾ ਭਾਜੀ, ਕੋਈ ਜਵਾਬ ਵਾਲੀ ਗੱਲ ਹੈ ਨਹੀਂ।
ਮਤਲਬ coat pant ਦਾ ਵੀ, ਬਾਸਕਟ ਵੀ ਹੈ ਨਾ।
coat pant ਦਾ ਵੀ ਕਰ ਲਈਦਾ, ਬਾਸਕਟ ਵੀ, coat pant ਵੀ, ਮਤਲਬ ਜੋ ਵੀ ਜਿੱਦਾਂ ਆਹ ਕੁੜਤੇ ਪਜਾਮੇ ਹੋ ਗਏ, ਪੈਂਟਾਂ ਸ਼ਰਟਾਂ ਹੋ ਗਈਆਂ, ਮਤਲਬ ਬਣਾ ਲਈਦਾ।
ਤੇ ਇਸ ਤੋਂ ਇਲਾਵਾ ਹੋਰ ਜਿੱਦਾਂ ਅਹ, ਕੁੜਤੇ ਪਜਾਮੇ ਹੋ ਗਏ ਹਨਾ, pant shirt ਹੋ ਗਈ ਜੀ,
ਇਕੱਲਾ ਬੰਦਿਆਂ ਦਾ ਹੀ ਆ, ਜੈਂਟਸ ਹੀ ਕੰਮ ਆ ਆਪਣੇ ਕੋਲ, ਲੇਡੀਜ਼ ਵਾਲਾ ਕੰਮ ਹੈ ਨਹੀਂ ਕੋਈ, ਜੈਂਟਸ ਹੀ ਕਰੀਦਾ ਸਾਰਾ ਭਾਜੀ।
ਜੀ ਜੈਂਟਸ ਕੰਮ। ਜੀ ਜੀ ਜੀ। ਸੋ ਭਾਜੀ ਇਹ ਸਾਰਾ ਕੰਮ ਜਿੱਦਾਂ ਤੁਹਾਡੇ ਕੋਲ ਕੰਮ ਬਹੁਤ ਆ ਰਿਹਾ ਹੈਗਾ ਵਾ ਹਨਾ, ਤੇ ਤੁਸੀਂ ਕਹਿੰਦੇ ਵੀ ਕੰਮ ਸਾਡਾ ਪੈਂਡਿੰਗ ਵੀ ਕੰਮ ਹੀ ਇੰਨਾ ਆ ਰਿਹਾ, ਤੇ ਫਿਰ ਸਾਰਾ ਕਿੱਦਾਂ ਕਰਦੇ ਹੈਗੇ ਕੰਮ, ਕਿੱਦਾਂ ਕੰਮ ਕਰਦੇ ਆ ਸਾਰਾ ਪ੍ਰੋਸੈਸ?
ਬਿਲਕੁਲ ਜੀ। ਇਹ ਭਾਜੀ ਇੱਦਾਂ ਜਿੱਦਾਂ ਹੁਣ ਆਹ ਜਿਹੜਾ ਕਮਰਾ ਹੈ ਤਾਂ ਰੱਖਿਆ ਕਟਿੰਗ ਵਾਸਤੇ ਤੇ ਬੁਕਿੰਗ ਵਾਸਤੇ, ਜਿੱਦਾਂ ਕਸਟਮਰ ਆਉਂਦਾ।
ਜੀ ਜੀ।
ਉਸ ਤੋਂ ਬਾਅਦ ਆ ਜਾਓ ਇੱਧਰ, ਤੁਹਾਨੂੰ ਦਿਖਾਈਏ ਪਿੱਛੇ ਬੰਦੇ ਕੰਮ ਕਰ ਰਹੇ, ਲੱਗੇ ਹੋਏ ਬੰਦੇ।
ਅੱਛਾ, ਇੱਧਰ ਤੁਹਾਡਾ ਦੂਸਰਾ ਹਨਾ ਜਿੱਧਰ ਵਰਕਰ ਕੰਮ ਕਰ ਰਹੇ ਹੈਗੇ
ਇੱਧਰ ਆ ਵੇਖੋ, ਆਹ ਬੰਦੇ ਸਾਰੇ ਕੰਮ ਤੇ ਹੀ ਲਾਏ ਹੋ ਆ।
ਜੀ। ਸੋ ਇੱਧਰ ਤੁਸੀਂ ਦੇਖ ਸਕਦੇ ਆ ਵੀ ਜਿਹੜੇ ਇਹਨਾਂ ਦੇ ਕਾਰੀਗਰ ਹੈਗੇ ਆ, ਉਹ ਇੱਧਰ ਕੰਮ ਕਰ ਰਹੇ ਹੈਗੇ ਆ। ਉਧਰੋਂ ਕੱਪੜਾ ਸਾਰਾ ਕੱਟ ਹੋ ਕੇ ਇੱਧਰ ਆਉਂਦਾ ਹੈਗਾ ਆ, ਤੇ ਇੱਧਰ ਸਾਰਾ ਕੱਪੜਾ ਜਿਹੜਾ ਉਹ ਸਿਲਾਈ ਜਿਹੜੀ ਹੁੰਦਾ ਹੈਗਾ, ਤੁਸੀਂ ਦੇਖ ਸਕਦੇ। ਔਰ ਬਕਾਇਦਾ ਇੱਕ ਨੰਬਰ ਕੰਮ ਭਾਈ ਹੁਣੀ ਕਰਦੇ ਹੈਗੇ ਆ। ਔਰ ਏਰੀਏ 'ਚ ਭਾਈ ਹੁਣਾਂ ਦਾ ਨਾਮ ਹੈਗਾ ਵਾ ਆਰ ਕੇ ਟੇਲਰ, ਜਿਹੜਾ ਦਾ ਇੱਕ ਯੂਨੀਕ ਵੱਖਰਾ ਹੀ ਨਾਮ ਹੈਗਾ ਭਾਈ ਹੁਣਾਂ ਦਾ। ਔਰ ਇਹ ਲੋਕ ਸਪੈਸ਼ਲ ਚੱਲ ਕੇ ਆਉਂਦੇ ਹੈਗੇ ਇਹਨਾਂ ਕੋਲ ਸਪੈਸ਼ਲ ਸੌਣ ਵਾਸਤੇ ਕੱਪੜੇ ਜਿਹੜੇ ਆ। ਆ ਜਾਓ ਜੀ। ਸੋ ਭਾਜੀ ਇਹ ਜੇ ਕਿਸੇ ਵੀਰ ਭੈਣ ਨੇ ਤੁਹਾਡੇ ਤੱਕ ਆਉਣਾ ਹੋਵੇ, ਕੱਪੜੇ ਸਵਾਉਣ ਵਾਸਤੇ ਪਹੁੰਚ ਕਰਨੀ ਹੋਵੇ, ਤੇ ਸਾਡੇ ਮਤਲਬ ਕਿ ਐਡਰੈਸ ਆਪਣਾ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕਿੱਥੇ ਪੈਂਦੀ ਦੁਕਾਨ ਆਪਣੀ।
ਬੇਸ਼ੱਕ। ਇਹ ਭਾਜੀ ਅੱਡਾ ਸਰਾਂ ਆ, ਪੰਜਾਬ ਨੈਸ਼ਨਲ ਬੈਂਕ ਆ, ਉਹਦੇ ਬਿਲਕੁਲ ਫਰੰਟ ਸਾਈਡ ਤੇ ਚਵਾਰਾ ਆ ਜੀ।
ਜੀ ਜੀ ਜੀ
ਆਰ ਕੇ ਟੇਲਰ ਦੇ ਬੋਰਡ ਵੱਡੇ ਵੱਡੇ ਲਿਖੇ ਆ ਵੀਰ ਜੀ, ਤੇ ਪਹੁੰਚੋ, ਕੋਈ ਗੱਲ ਨਹੀਂ।
ਜੀ ਜੀ। ਸੋ ਭਾਜੀ ਹੁਣਾਂ ਦੱਸਿਆ ਕਿ ਜਿਹੜਾ ਇਹ ਪੀ ਐਨ ਬੀ ਬੈਂਕ ਹੈਗੀ, ਪੰਜਾਬ ਨੈਸ਼ਨਲ ਬੈਂਕ, ਉਹਦੇ ਆਪੋਜ਼ਿਟ ਥੱਲੇ ਬੋਰਡ ਲੱਗਾ ਹੈ ਆਰ ਕੇ ਟੇਲਰ ਦਾ, ਉੱਪਰ ਚਵਾਰੇ ਤੇ ਜਿਹੜੀ ਇਹਨਾਂ ਦੀ ਸ਼ਾਪ ਹੈਗੀ ਆ। ਸੋ ਵੀਰ ਜੀ, ਸਾਨੂੰ ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਵਾਹਿਗੁਰੂ।